ਕਪੂਰਥਲਾ ਪੁਲਿਸ ਨੇ Punjab ਸਮੇਤ ਵੱਖ-ਵੱਖ ਰਾਜਾਂ ਵਿੱਚ ਲੁੱਟ ਖੋਹ ਤੇ ਚੋਰੀਆਂ ਕਰਨ ਵਾਲੇ ਗਰੋਹ ਦੇ ਦੋ ਮੈਂਬਰਾਂ ਨੂੰ ਸੋਨੇ ਦੇ ਮੰਗਲ ਸੂਤਰ, ਤਿੰਨ ਸੋਨੇ ਦੀਆਂ ਚੈਨੀਆਂ ਤੇ ਇੱਕ ਮੋਟਰਸਾਈਕਲ ਸਮੇਤ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੋਸ਼ੀਆਂ ਦੇ ਖਿਲਾਫ Punjab ਸਮੇਤ ਹਿਮਾਚਲ, ਉੱਤਰ ਪ੍ਰਦੇਸ਼, ਆਂਧਰਾ ਪ੍ਰਦੇਸ਼ ਸੂਬਿਆਂ ਵਿੱਚ ਵੱਖ-ਵੱਖ ਥਾਣਿਆਂ ਵਿੱਚ 2 ਦਰਜਨ ਤੋਂ ਵੱਧ ਮਾਮਲੇ ਦਰਜ ਹਨ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਤੋਂ ਹੋਰ ਵੀ ਅਹਿਮ ਖੁਲਾਸੇ ਹੋਣਗੇ।
ਮਾਨਯੋਗ ਸੀਐਮ Punjab ਸ਼੍ਰੀ ਭਗਵੰਤ ਸਿੰਘ ਮਾਨ ਤੇ ਮਾਨਯੋਗ ਡੀਜੀਪੀ Punjab ਸ਼੍ਰੀ ਗੌਰਵ ਯਾਦਵ ਸਰ ਦੇ ਦਿਸ਼ਾ ਨਿਰਦੇਸ਼ ਹੇਠ Punjab ਪੁਲਿਸ ਵੱਲੋਂ ਜੁਰਮ ਦੇ ਖਿਲਾਫ ਇੱਕ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਅੱਜ ਇੱਕ ਜਿਹੜੀ ਵੱਡੀ ਸਫਲਤਾ ਮਿਲੀ ਹੈ, ਜਿਹਦੇ ਵਿੱਚ ਇੱਕ ਇੰਟਰਸਟੇਟ ਸਨੈਚਰਸ ਦਾ ਗੈਂਗ ਜਿਹੜਾ ਕਿ ਫੜਿਆ ਗਿਆ ਹੈਗਾ। ਕੁਝ ਦਿਨ ਪਹਿਲਾਂ 29 ਨਵੰਬਰ ਨੂੰ ਇੱਕ ਚਾਹਲ ਨਗਰ ਫਗਵਾੜੇ ਦੇ ਵਿੱਚ ਇੱਕ ਬਹੁਤ ਹੀ ਸੈਂਸੇਸ਼ਨਲ ਸਨੈਚਿੰਗ ਹੋਈ ਸੀ, ਜਿਹਦੇ ਵਿੱਚ ਇੱਕ ਲੇਡੀ ਦਾ ਮੰਗਲ ਸੂਤਰ ਨੂੰ ਸਨੈਚ ਕਰ ਲਿਆ ਸੀਗਾ। ਇਮੀਡੀਏਟਲੀ ਕਾਰਵਾਈ ਕਰਦੇ ਹੋਏ ਜਿਹੜਾ ਮੁਕੱਦਮਾ ਇਹਦੇ 'ਚ ਦਰਜ ਕੀਤਾ ਗਿਆ ਸੀਗਾ ਅਤੇ ਮੁਕੱਦਮੇ ਦੀ ਤਫਤੀਸ਼ ਨੂੰ ਅੱਗੇ ਵਧਾਉਣ ਲਈ ਵੱਖ-ਵੱਖ ਜਿਹੜੀ ਸੀਆਈਏ ਦੀ ਟੀਮਸ ਤੇ ਹੋਰ ਟੀਮਾਂ ਜਿਹੜੀ ਡਿਪਿਊਟ ਕੀਤੀ ਗਈ ਸੀਗੀਆਂ। ਇਨਵੈਸਟੀਗੇਸ਼ਨ ਕਰਦੇ ਹੋਏ ਸੀਸੀਟੀਵੀ ਫੁਟੇਜ ਟਰੈਕ ਕਰਦੇ ਤੇ ਹੋਰ ਇੰਟੈਲੀਜੈਂਸ ਦੇ ਮੱਦੇਨਜ਼ਰ ਰੱਖਦੇ ਹੋਏ ਆਪਾਂ ਜਿਹੜੇ ਕਪੂਰਥਲਾ ਪੁਲਿਸ ਨੇ ਦੋ ਦੋਸ਼ੀ ਜਿਹੜੇ ਅਰੈਸਟ ਕੀਤੇ ਹਨ, ਜਿਹਦੇ ਵਿੱਚ ਇੱਕ ਦੋਸ਼ੀ ਦਾ ਨਾਮ ਹੈਗਾ ਰਾਜਵੀਰ ਪੁੱਤਰ ਓਮ ਸਿੰਘ, ਵਾਸੀ ਅਲੀ ਨਗਰ, ਥਾਣਾ ਜਿੰਜਾਨੀ, ਥਾਣਾ ਜ਼ਿਲ੍ਹਾ ਸ਼ਾਮਲੀ, ਯੂਪੀ, ਅਤੇ ਦੂਜਾ ਮੰਗਲ ਪੁੱਤਰ ਸਤਪਾਲ, ਅਲੀ ਨਗਰ ਦੇ ਰਹਿਣ ਵਾਲੇ ਆ, ਥਾਣਾ ਸ਼ਾਮਲੀ ਦੇ। ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਤੇ ਪਹਿਲਾਂ ਵੀ ਕਾਫੀ ਸੰਗੀਨ ਜਿਹੜੇ ਮੁਕੱਦਮੇ ਦਰਜ ਹਨ। ਮੰਗਲ ਦੇ ਉੱਤੇ 26 ਪਰਚੇ ਆਲਰੇਡੀ ਹੀ ਵੱਖ-ਵੱਖ ਸਟੇਟਸ ਦੇ ਵਿੱਚ ਦਰਜ ਹਨ ਅਤੇ ਰਾਜਵੀਰ ਦੇ ਉੱਤੇ ਤਿੰਨ ਮੁਕੱਦਮੇ ਜਿਹੜੇ ਵੱਖ-ਵੱਖ ਸਟੇਟਸ 'ਚ ਜਿਹੜੇ ਦਰਜ ਹਨ। ਕੁੱਲ ਮਿਲਾ ਕੇ ਇਹਨਾਂ ਤੇ ਜਿਹੜੇ 26 ਮੁਕੱਦਮੇ ਆਊਟ ਆਫ ਸਟੇਟ ਦੇ ਹਨ ਅਤੇ 10 ਮੁਕੱਦਮੇ ਜਿਹੜੇ ਇਸ ਆਪਣੇ Punjab ਦੇ ਵਿੱਚ ਹੀ ਦਰਜ ਹਨ। ਇਹ ਦੋਵਾਂ ਦੋਸ਼ੀਆਂ ਦੀ ਅਰੈਸਟ ਦੇ ਨਾਲ ਕਾਫੀ ਜ਼ਿਆਦਾ ਮੁਕੱਦਮੇ ਸਾਡੇ ਟਰੇਸ ਹੋ ਗਏ ਹਨ, ਜਿੱਦਾਂ ਕਿ 13 ਅਕਤੂਬਰ ਨੂੰ ਇਸ ਸਾਲ ਦੇ ਵਿੱਚ ਹੀ ਹਰਗੋਬਿੰਦ ਨਗਰ ਫਗਵਾੜੇ ਦੇ ਵਿੱਚ ਇੱਕ ਗੋਲਡ ਚੇਨ ਇਹਨਾਂ ਨੇ ਸਨੈਚ ਕੀਤੀ ਸੀ। 7 ਨਵੰਬਰ 2024 ਦੇ ਵਿੱਚ ਹੀ ਹੁਸ਼ਿਆਰਪੁਰ ਰੋਡ ਫਗਵਾੜੇ ਦੇ ਵਿੱਚ ਵੀ ਇਹਨਾਂ ਨੇ ਇੱਕ ਲੇਡੀ ਤੋਂ ਗੋਲਡ ਚੇਨ ਸਨੈਚ ਕੀਤੀ ਸੀ। 26 ਨਵੰਬਰ 2024 ਵਿੱਚ ਅਰਬਨ ਐਸਟੇਟ ਵਿੱਚੋਂ ਫਗਵਾੜੇ ਵਿੱਚੋਂ ਇੱਕ ਗੋਲਡ ਚੇਨ ਇੱਕ ਲੇਡੀ ਕੋਲੋਂ ਸਨੈਚ ਕੀਤੀ ਸੀਗੀ।
29 ਨਵੰਬਰ 2024 ਵਿੱਚ ਚਾਹਲ ਨਗਰ ਗੋਲਡ ਚੇਨ ਜਿਹੜੀ ਮੰਗਲ ਸੂਤਰ ਵੀ ਸਨੈਚ ਕੀਤਾ ਸੀ। ਇਸ ਤੋਂ ਇਲਾਵਾ ਕਮਿਸ਼ਨਰੇਟ ਲੁਧਿਆਣੇ ਦੇ ਵਿੱਚ ਵੀ 13 ਅਕਤੂਬਰ ਇਸ ਸਾਲ ਦੇ ਵਿੱਚ ਹੀ ਇਹਨਾਂ ਨੇ ਇੱਕ ਲੇਡੀ ਕੋਲੋਂ ਗੋਲਡ ਚੇਨ ਜਿਹੜੀ ਸਨੈਚ ਕੀਤੀ ਸੀ। 22 ਅਕਤੂਬਰ ਨੂੰ ਵੀ ਇਹਨਾਂ ਨੇ ਇੱਕ ਜਿਹੜੀ ਗੋਲਡ ਚੇਨ ਕਨਵੈਂਟ ਸਕੂਲ, ਜਿਹੜਾ ਥਾਣਾ ਨੰਬਰ 5 ਲੁਧਿਆਣੇ 'ਚ ਪੈਂਦਾ ਹੈ, ਉਹਦੇ ਕੋਲੋਂ ਇਹਨਾਂ ਨੇ ਗੋਲਡ ਚੇਨ ਸਨੈਚ ਕੀਤੀ ਸੀ। 30 ਅਕਤੂਬਰ ਨੂੰ ਸੇਕਰਡ ਹਾਰਟ ਸਕੂਲ ਸਰਾਭਾ ਨਗਰ ਵਿੱਚੋਂ ਇਹਨਾਂ ਨੇ ਜਿਹੜਾ ਇੱਕ ਪਲਸਰ ਮੋਟਰਸਾਈਕਲ ਚੋਰੀ ਕੀਤਾ ਸੀ, ਜੋ ਕਿ ਇਹਨਾਂ ਨੇ ਇਸ ਵਾਰਦਾਤ ਦੇ ਵਿੱਚ ਵੀ ਵਰਤਿਆ ਗਿਆ ਸੀਗਾ। ਇਹ ਤਕਰੀਬਨ 7 ਤੋਂ 8 ਸਟੇਟਸ 'ਚ ਜਿਹੜੀ ਵਾਰਦਾਤਾਂ ਕਰ ਚੁੱਕੇ ਹੈ, ਇਨਕਲੂਡਿੰਗ Punjab, ਹਰਿਆਣਾ, ਦਿੱਲੀ, ਯੂਪੀ, ਜਿਹੜਾ ਤੇਲੰਗਾਨਾ ਅਤੇ ਮਹਾਰਾਸ਼ਟਰ ਤੇ ਹੋਰ ਹੋਰ ਸਟੇਟਸ ਜਿਹੜੇ ਹੈਗੇ, ਉੱਥੇ ਇਹਨਾਂ ਨੇ ਵਾਰਦਾਤਾਂ ਕੀਤੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।